ਕਿ ਭਾਈ ਜੇ ਬਚਣਾ ਨਾ, ਗੁਰੂ ਅਮਰਦਾਸ ਮਹਾਰਾਜ ਜੀ ਦੇ ਪਿਆਰ ਦੀ ਖੇਡ ਆਉਂਦੀ ਹੈ। ਗੋਇੰਦਵਾਲ ਸਾਹਿਬ ਦੀ ਘਟਨਾ ਹੈ। ਦੁਆਬੇ ਦੀ ਧਰਤੀ ਪਰਮਹੰਸ ਭਾਈ ਪਾਰੋ ਜੀ ਦਾ ਨਗਰ ਡੱਲਾ ਸਾਹਿਬ ਹੈ। ਭਾਈ ਸਾਹਿਬ ਦੇ 72 ਬ੍ਰਹਮ ਗਿਆਨੀ ਗੁਰਸਿੱਖਾਂ ਦਾ ਜ਼ਿਕਰ ਆਉਂਦਾ। ਭਾਈ ਗੁਰਦਾਸ ਜੀ ਇੱਕ ਦਿਨ ਕਹਿੰਦੇ, ਮਹਾਰਾਜ ਗੁਰੂ ਅਮਰਦਾਸ ਬੈਠੇ ਗੋਇੰਦਵਾਲ ਸਾਹਿਬ, ਇਹ ਸੰਗਤ ਕਾਫੀ ਇਕੱਠੀ ਹੋ ਕੇ ਗਈ ਤੇ ਸਾਰੀ ਸੰਗਤ ਜਦੋਂ ਜਾ ਕੇ ਹਜ਼ੂਰ ਦੇ ਕੋਲ ਬੈਠੀ ਤੇ ਗੁਰੂ ਅਮਰਦਾਸ ਮਹਾਰਾਜ ਤਖਤਾਂ ਤੇ ਸੁਸ਼ੋਭਿਤ ਨੇ। ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਨੂੰ ਨਤਮਸਤਕ ਹੋਏ ਤੇ ਹਜ਼ੂਰ ਦੇ ਸੁੰਦਰ ਸਰੂਪ ਦੇ ਦਰਸ਼ਨ ਕੀਤੇ। ਜਿੱਦਾਂ ਆਪ ਜੀ ਸਾਰੀ ਸੰਗਤ ਬੈਠੇ ਹੋ ਨਾ, ਪਿਆਰ ਦੇ ਵਿੱਚ ਆ ਕੇ ਬੈਠ ਗਏ। ਗੁਰੂ ਦਾਤੇ ਨੇ ਅੱਜ ਬੜਾ ਤਰਸ ਕੀਤਾ ਏ। ਕਈ ਵਾਰੀ ਸੰਗਤਾਂ ਦੇ ਮੁਖੜੇ ਚੋਂ ਜਾਂ ਨੈਟ ਦੇ ਉੱਤੇ ਦਾਸ ਡਾਕਟਰ ਸਾਹਿਬ ਨੂੰ ਸਰਵਣ ਕਰਦਾ ਰਹਿੰਦਾ, ਪਰ ਅੱਜ ਪਹਿਲੀ ਵਾਰੀ ਸੰਗਤ ਰੂਪੀ ਦੀਦਾਰ ਹੋਏ। ਗੱਜ ਕੇ ਆਖੋ ਸਤਨਾਮ। ਭਾਈ ਰਣਜੀਤ ਸਿੰਘ ਜੀ ਸਾਰੇ ਪਰਿਵਾਰ ਦਾ ਭਲਾ ਉਦਮ ਹੋਇਆ, ਰੱਬ ਵਰਗੀਆਂ ਰੂਹਾਂ ਆਈਆਂ ਔਰ ਦੀਦਾਰੇ ਹੋਏ। ਸੋ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਸੰਗਤ ਨੇ। ਕਹਿੰਦੇ ਮਹਾਰਾਜ ਕੋਈ ਉਪਦੇਸ਼ ਦਿਓ। ਗੱਜ ਕੇ ਆਖੋ ਸਤਨਾਮ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਮੁਸਕਰਾ ਕੇ ਕਹਿੰਦੇ, ਕੀ ਉਪਦੇਸ਼ ਲੈਣਾ ਜੀ? ਕਹਿੰਦੇ ਮਹਾਰਾਜ ਕੋਈ ਜੀਵਨ ਯਾਤਰਾ ਦੇ ਵਿੱਚ ਸੂਖਮ ਜਿਹੀ ਬਾਤ ਦੱਸ ਦਿਓ ਜੇ ਬੇੜੀ ਬੰਨੇ ਲੱਗ ਜੇ ਜ਼ਿੰਦਗੀ ਦੀ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਏ ਕਿੱਥੋਂ ਤੁਸੀਂ? ਕਹਿੰਦੇ ਜੀ ਪਾਰੋਂ, ਦੁਆਬੇ ਦੀ ਧਰਤੀ, ਦਰਿਆ ਲੰਘ ਕੇ ਆਏ ਮਾਝੇ ਦੀ ਧਰਤੀ। ਤੇ ਹਜ਼ੂਰ ਮੁਸਕਰਾ ਕੇ, ਵੇਖੋ ਗੁਰੂ ਜਦੋਂ ਕਿਰਪਾ ਕਰਦਾ ਇੱਕ ਕਿਣਕਾ ਹੀ ਬੜਾ। ਸਾਡੇ ਵਰਗੇ ਜਿੰਨਾ ਮਰਜ਼ੀ 2-2 ਘੰਟੇ ਲੈਕਚਰ ਕਰਨ, ਨਹੀਂ, ਜਦੋਂ ਗੁਰੂ ਮੁਖੜੇ ਚੋਂ ਬੋਲਦਾ ਨਾ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਮਹਾਰਾਜ ਸਾਹਿਬ ਕਹਿੰਦੇ ਪਾਰੋਂ ਆਏ ਆ? ਹਾਂਜੀ ਮਹਾਰਾਜ ਜੀ। ਕਾਹਦੇ ਤੇ ਆਏ ਆ? ਕਹਿੰਦੇ ਜੀ ਬੇੜੀ ਤੇ ਚੜ੍ਹ ਕੇ ਆਏ ਆ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਬੇੜੀ ਡੁੱਬ ਗਈ ਕਿ ਬਚ ਗਈ ਆ? ਹੁਣ ਸਾਰਿਆਂ ਦਾ ਮਹਾਰਾਜ ਵੱਲ ਕੇਂਦਰਿਤ ਹੋਇਆ ਧਿਆਨ ਖਿੱਚਿਆ, ਹੱਸੇ ਸਿੱਖ ਸਾਰੇ। ਮਹਾਰਾਜ ਕਹਿੰਦੇ ਬੇੜੀ ਡੁੱਬ ਗਈ ਕਿ ਬਚ ਗਈ ਆ? ਕਹਿੰਦੇ ਬਾਦਸ਼ਾਹ ਕਿਵੇਂ ਦੀ ਗੱਲ ਕਰਦੇ ਹੋ, ਬਚੀ ਕਰਕੇ ਤੇ ਆਏ ਆ, ਨਹੀਂ ਤੇ ਰੁੜ ਜਾਂਦੇ। ਪਾਤਸ਼ਾਹ ਮੁਸਕਰਾ ਕੇ ਕਹਿੰਦੇ ਤੁਸੀਂ ਉਪਦੇਸ਼ ਲੈਣਾ ਚਾਹਿਆ, ਸਤਿਗੁਰੂ ਕੋਈ ਸੂਖਮ ਜਿਹੀ ਬਾਤ ਦੱਸੋ ਜਿਹੜੀ ਸਮਝ ਵੀ ਸੌਖੀ ਆਵੇ ਤੇ ਜੀਵਨ 'ਚ ਰੂਹਾਨੀਅਤ ਦੇ ਰਸਤੇ ਨੂੰ ਤੁਰੀਏ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਬਸ ਇੰਨੀ ਕੁ ਗੱਲ 'ਚ ਬਹੁਤ ਡੂੰਘਾ ਰਾਜ ਹੈ, ਬੇੜੀ ਡੁੱਬ ਗਈ ਕਿ ਬਚ ਗਈ ਹੈ? ਕਹਿੰਦੇ ਮਹਾਰਾਜ ਖੋਲ ਦਿਓ ਗੱਲ ਥੋੜੀ ਜੀ। ਪਾਤਸ਼ਾਹ ਕਹਿੰਦੇ ਤੁਸੀਂ ਸਾਰੇ ਬੇੜੀ ਤੇ ਚੜ੍ਹ ਕੇ ਆਏ, ਤੇ ਆਉਂਦਿਆਂ ਕੋਈ ਤੁਸੀਂ ਵੇਖਿਆ ਨਕਸ਼ਾ, ਕੋਈ ਤੁਹਾਡੀ ਦ੍ਰਿਸ਼ਟੀ 'ਚ ਕੋਈ ਆਈ ਗੱਲ? ਕਹਿੰਦੇ ਮਹਾਰਾਜ ਕੀ? ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਜਿਹੜੇ ਮਲਾਹ ਨੇ ਤੁਹਾਨੂੰ ਬੇੜੀ 'ਚ ਬਿਠਾ ਕੇ ਪਾਰ ਲੰਘਾਇਆ ਏ, ਉਹਦੇ ਤੋਂ ਕੋਈ ਗਿਆਨ ਮਿਲਿਆ? ਮਹਾਰਾਜ ਨਹੀਂ। ਪਾਤਸ਼ਾਹ ਕਹਿੰਦੇ ਫਿਰ ਜਾਂਦੀ ਵਾਰੀ ਜ਼ਰੂਰ ਲਿਓ, ਵੇਖਿਓ ਜਦੋਂ ਮਲਾਹ ਬੇੜੀ 'ਚ ਸਵਾਰੀਆਂ ਬਿਠਾਵੇਗਾ, ਬਿਠਾਈ ਜਾਵੇਗਾ, ਬਿਠਾਈ ਜਾਵੇਗਾ, ਬਿਠਾਈ ਜਾਵੇਗਾ, ਜਦੋਂ 2 ਇੰਚ ਬੇੜੀ ਬਾਹਰ ਰਹਿ ਜਾਏਗੀ ਨਾ ਪਾਣੀ ਤੋਂ, ਕਹੇਗਾ ਬਸ ਹੁਣ ਨਹੀਂ ਕੋਈ ਚੜ੍ਹਨਾ। ਕੋਈ ਜਿੱਦ ਵੀ ਕਰਦੇ ਹੁੰਦੇ ਕਈ ਵਾਰੀ ਵੀ ਇੱਕ ਨੂੰ ਕੀ ਫਰਕ ਪੈਂਦਾ, ਚੜ੍ਹਾ ਲਓ। ਉਹ ਕਹੂਗਾ ਜੇ 2 ਚੜ੍ਹਾਏ, 3 ਚੜ੍ਹਾਏ ਤੇ ਸਾਰਿਆਂ ਦੀ ਡੁੱਬ ਜਾਣੀ। ਆਖੋ ਸਤਨਾਮ। ਮੇਰੀ ਗਰੰਟੀ ਨਹੀਂ, ਮੈਂ ਨਿਕਲ ਜਾਣਾ ਛਾਲ ਮਾਰ ਕੇ। ਪਰ ਉਹਦੇ ਤੋਂ ਗਿਆਨ ਇਹ ਮਿਲਿਆ ਵੀ ਜਿਵੇਂ ਇੱਕ ਮਲਾਹ ਬੇੜੀ ਨੂੰ ਪਿਆਰ ਕਰਦਾ ਏ, ਸਵਾਰ ਕੇ ਰੱਖਦਾ ਏ, ਜ਼ਿੰਦਗੀ ਇੱਕ ਬੇੜੀ ਹੈ ਔਰ ਇਹਦੇ ਵਿੱਚ ਸਵਾਸ ਜਿਹੜੇ ਉਹ ਯਾਤਰੀ ਨੇ, ਨਿਕਲੀ ਜਾ ਰਹੇ, ਆਈ ਜਾ ਰਹੇ, ਨਿਕਲੀ ਜਾ ਰਹੇ, ਆਈ ਜਾ ਰਹੇ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਚੱਪੂ ਦਾ ਸੰਘਰਸ਼ ਚੱਲ ਰਿਹਾ ਜ਼ਿੰਦਗੀ ਦਾ। ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਭਲਿਓ ਉਪਦੇਸ਼ ਬੜਾ ਸੌਖਾ ਏ ਕਿ ਜਿਵੇਂ ਮਲਾਹ ਬੇੜੀ ਦੇ ਵਿੱਚ ਓਨੇ ਰੂਹਾਂ ਸਵਾਰਾਂ ਨੂੰ ਬਿਠਾਉਂਦਾ ਜਿੰਨੀ ਇਹਦੀ ਕਪੈਸਿਟੀ, 2 ਇੰਚ ਬੇੜੀ ਬਾਹਰ ਪਾਣੀ ਤੋਂ ਛੱਡ ਕੇ ਜਵਾਬ ਦੇ ਦਿੰਦਾ। ਇਹਦੇ ਤੋਂ ਉਪਦੇਸ਼ ਲੈ ਲਓ, ਆ ਜ਼ਿੰਦਗੀ ਬੇੜੀ ਹੈ, ਸਵਾਸ ਇਹਦੇ 'ਚ ਯਾਤਰੀ ਨੇ ਆ ਜਾ ਰਹੇ ਨੇ, ਚੱਪੂ ਸੰਘਰਸ਼ ਦਾ ਚੱਲਦਾ, ਪਾਰ ਲੱਗਣਾ ਏ, ਕਿਆਮਤ ਕਾ ਦਿਨ ਆ ਗਿਆ, ਰਫਤਾ ਰਫਤਾ ਮੁਲਾਕਾਤ ਕਾ ਦਿਨ ਬਦਲਤੇ ਬਦਲਤੇ। ਆ ਦਾੜ੍ਹੀ ਕਾਲੀ ਸੀ, ਵੇਂਦਿਆਂ ਵੇਂਦਿਆਂ ਚਿੱਟੀ ਹੋ ਰਹੀ ਹੈ, ਕੇਸ ਕਾਲੇ ਸੀ ਚਿੱਟੇ ਹੋ ਰਹੇ, ਸਰੀਰ ਘਟਦਾ ਜਾ ਰਿਹਾ ਏ। ਕਹਿਣ ਦੇ ਭਾਵ ਮਹਾਰਾਜ ਕਹਿੰਦੇ ਜਿਵੇਂ ਮਲਾਹ ਆਪਣੀ ਬੇੜੀ ਨੂੰ ਪਾਣੀ ਤੋਂ 2 ਇੰਚ ਬਾਹਰ ਰੱਖਦਾ ਤੇ ਬੰਨੇ ਲੱਗਦੀ ਹੈ। ਪੁੱਤ ਵੇ ਮੇਰੀਓ ਧੀਓ, ਇਹ ਪੱਲੇ ਬੰਨ੍ਹ ਲਓ, 24 ਘੰਟਿਆਂ ਦੇ ਵਿੱਚੋਂ 22 ਘੰਟੇ ਕੰਮ ਕਰ ਲਓ, ਸੌਂ ਲਓ, ਜੋ ਮਰਜ਼ੀ, 2 ਘੰਟੇ ਪਿਆਰੇ ਦੇ kirtan ਚ ਆ ਜਾਇਆ ਕਰੋ। ਆਖੋ ਸਤਨਾਮ ਸ੍ਰੀ। ਕਿੱਡੀ ਵੱਡੀ ਦਾਤ ਮਹਾਰਾਜ ਸਾਹਿਬ ਜੀ ਨੇ ਸਾਡੀ ਝੋਲੀ ਪਾਤੀ। ਗੁਰੂ ਅਮਰਦਾਸ ਮਹਾਰਾਜ ਨੇ ਜਦੋਂ ਕਿਸੇ ਨੂੰ ਪਿਆਰ ਦੇਣਾ ਹੋਵੇ ਤਰੀਕੇ ਦੇ ਨਾਲ, ਸਾਰਿਆਂ ਦੀ ਆਪਣੀ ਇਹੋ ਹੀ ਖਿੱਚ ਹੈ, ਗੁਰੂ ਪਾਤਸ਼ਾਹ ਤੇਰੇ ਬੱਚੇ ਘਰੋਂ ਗਏ ਘਰੇ ਵਾਪਸ ਆ ਜਾਣ। ਜਿਨ੍ਹਾਂ ਦੇ ਬੱਚੇ ਨਸ਼ੇ 'ਚ ਪਤਿਤ ਹੋ ਰਹੇ, ਧੀਆਂ ਪਤਿਤ ਹੋ ਰਹੀਆਂ ਏ, ਉਹਨਾਂ ਸਿਰ ਤੇ ਚੁੰਨੀ ਆ ਜੇ, ਦਸਤਾਰ ਆ ਜੇ, ਤੇ ਸਾਡੀ ਬੇੜੀ 2 ਇੰਚ ਭਾਵੇਂ 1 ਘੰਟਾ ਸਵੇਰੇ 1 ਘੰਟਾ ਸ਼ਾਮ ਨੂੰ, 60 ਕੁ ਮਿੰਟ ਦੋਵੇਂ ਟਾਈਮ ਕੱਢ ਲਿਆ ਕਰੋ। ਜਿਹੜਾ ਉਪਰਾਲਾ ਆਪ ਸਾਰੀ ਸੰਗਤ ਅੱਗੇ ਹੀ ਕਰਦੇ ਹੋ, ਆਪ ਜੀ ਦੇ ਇਲਾਕੇ 'ਚ ਵਿਚਰੀਦਾ ਤੇ ਸਭ ਤੋਂ ਪਹਿਲਾਂ ਇਹ ਸਤਿਕਾਰਯੋਗ ਹਸਤੀ ਦਾ ਨਾਂ ਸੰਗਤ ਲੈਂਦੀ ਹੈ ਕਿ ਜੇ ਇਸ ਧਰਤੀ 'ਚ ਵੱਡਾ ਉਪਰਾਲਾ ਕਰਕੇ ਸਾਡੇ ਵੱਡੇ ਨੇ, ਅਸੀਂ ਤੇ ਬੜੇ ਛੋਟੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜੀ ਕਰਦੇ ਨੇ ਤੇ ਮਹਾਰਾਜ ਦੇ ਪਿਆਰ ਨੂੰ ਰਜ ਰਜ ਕੇ ਮਾਣੀਏ। ਰਾਏ ਬੁਲਾਰ ਨੇ ਰਜ ਰਜ ਕੇ ਪਿਆਰ ਮਾਣਿਆ। ਮਹਾਰਾਜ ਸਾਹਿਬ ਨੂੰ ਪਿਆਰ ਹੀ ਇੰਨਾ ਕਰਤਾ, ਆਪਣੀ ਜਾਇਦਾਦ ਅੱਧੀ ਅੱਧੀ ਕਰਤੀ। ਜੇ ਉਹਦੇ ਕੋਲ 1400 ਮੁਰੱਬਾ ਤੇ 700 ਬਾਬੇ ਨੂੰ ਉਹਨੇ ਰੱਖਤਾ। ਤੇ ਮਹਾਰਾਜ ਹੱਸ ਪਏ, ਕਹਿੰਦੇ ਇਹ ਕੀ ਆ? ਕਹਿੰਦੇ ਬਾਬਾ ਸਭ ਤੋਂ ਨਿਕੰਮੀ ਮਾਇਆ ਏ, ਇਹ ਦੂਰੀਆਂ ਪਾਉਂਦੀ ਤੇ ਮੇਰੇ ਕੋਲ ਜਾਇਦਾਦ ਜਿੰਨੀ ਅੱਧੀ ਮੈਂ ਤੈਨੂੰ ਦੇਤੀ ਆ, ਮੈਂ ਤਾਂ ਦਿੱਤੀ ਹੈ ਕਿ ਤੂੰ ਮੇਰੀ ਨਗਰੀ ਨੂੰ ਛੱਡ ਕੇ ਨਾ ਜਾਵੇਂ। ਆਖੋ ਸਤਨਾਮ। ਤੇ ਹੈ ਤੇ ਆਪਣੇ ਕੋਲ ਵੀ ਬੜਾ, ਪਰ ਥੋੜਾ ਜਿਹਾ ਆਪਾਂ ਟੇਢੇ ਚੱਲਦੇ ਵੀ ਕੰਜਰਖਾਨੇ ਤੇ ਨਸ਼ਿਆਂ ਪੱਤਿਆਂ ਤੇ ਲਾਉਣੇ 10-10 ਲੱਖ, ਤੇ ਜੇ ਗੁਰਮਤਿ ਲਈ 10 ਰੁਪਈਏ ਵੀ ਸਿੱਖ ਕੱਢੇ ਬੜੀ ਦੂਰ ਜਾ ਸਕਦਾ। ਮਹਾਰਾਜ ਸਾਹਿਬ ਕਹਿੰਦੇ ਇੰਨੀ ਭੇਟਾ ਕਾਹਦੀ? ਕਹਿੰਦੇ ਬਾਬਾ ਤੇਰੇ ਕਦਮਾਂ ਨਾਲ ਮੇਰੀ ਨਗਰੀ ਵਸਦੀ ਐ, ਮੈਨੂੰ ਛੱਡ ਕੇ ਨਾ ਜਾਵੇਂ। ਇੰਨਾ ਪਿਆਰ। ਮਹਾਰਾਜ ਕਹਿੰਦੇ ਧੰਨ ਬਾਪੂ ਰਾਏ ਬੁਲਾਰ, ਤੇਰਾ ਇੰਨਾ ਪਿਆਰ ਹੈ, ਤੇਰੀਆਂ ਅੱਖਾਂ 'ਚ ਪਾਣੀ ਨਹੀਂ ਚੰਗਾ ਲੱਗਦਾ। ਉੱਥੇ ਕਵਿਤਾ ਬੜੀ ਪਿਆਰੀ ਕਹਿ ਕੇ ਸਮਾਪਤੀ ਹੈ। ਜਦ ਸੁਣਿਆ ਰਾਏ ਬੁਲਾਰ ਨੇ, ਨਾਨਕ ਜੀ ਹੋਏ ਤਿਆਰ ਨੇ, ਗਲ ਪੱਲਾ ਪਾ ਕੇ ਰੋ ਪਿਆ, ਚੱਲੀ ਕਿੱਧਰ ਨੂੰ ਸਰਕਾਰ ਨੇ, ਗਲ ਪੱਲਾ ਪਾ ਕੇ ਰੋ ਪਿਆ। ਇੱਕ ਪਲ ਨਾ ਹੋਵੀਂ ਦੂਰ ਤੂੰ, ਇੱਕ ਪਲ ਨਾ ਹੋਵੀਂ ਦੂਰ ਤੂੰ, ਮੋਹ ਹਰ ਇੱਕ ਦਿਲ ਨੂੰ ਲੈਣਿਆ, ਮੁੜ ਕੇ ਕਦ ਦਰਸ਼ਨ ਦੇਵੇਂਗਾ, ਸੱਪਾਂ ਦੀ ਛਾਵੇਂ ਬਹਿਣਿਆ, ਮੁੜ ਕੇ ਕਦ ਦਰਸ਼ਨ ਹੋਣਗੇ। ਵਰਾਗ, ਜਿੰਨਾ ਚਿਰ ਵਰਾਗ ਨਹੀਂ ਆਉਂਦਾ ਤਿਆਗ ਨਹੀਂ ਜੀ ਆਉਣਾ। ਆਖੋ ਵਾਹਿਗੁਰੂ। ਤੇ ਜਿੰਨਾ ਚਿਰ ਤਿਆਗੀ ਨਹੀਂ ਹੁੰਦੇ ਆਨੰਦ ਨਹੀਂ ਆਉਣਾ। ਕਈ ਸੰਗਤਾਂ ਕਹਿਣੇ ਬਾਬਾ ਜੀ ਪਾਠ ਕਰੀਦਾ, kirtan ਕਥਾ ਕਰੀਦਾ, ਮਨ ਨਹੀਂ ਟਿਕਦਾ। ਮੈਂ ਕਿਹਾ ਸਾਡਾ ਆਪ ਨਹੀਂ ਟਿਕਦਾ। ਆਖੋ ਸਤਨਾਮ। ਵੀ ਤੁਹਾਨੂੰ ਤੇ ਉਹੀ ਦੱਸੂ ਨਾ ਹੁਣ ਜਿਹੜਾ ਇਸ ਮੰਜ਼ਿਲ ਦਾ ਪੰਧ ਹੀ ਹੋਊਗਾ। ਅਸੀਂ ਤੇ ਆਪ ਟਾਈਮ ਤੋਂ ਲੜ ਪਈਦੇ ਸਟੇਜਾਂ ਤੇ, ਉਹਨੂੰ ਪਹਿਲੋਂ ਕਿਉਂ ਦਿੱਤਾ ਮੈਨੂੰ ਦਿਓ, ਤੇ ਕਈ ਰੁੱਸ ਵੀ ਜਾਂਦੇ ਆ। ਇਹ ਵੀ ਅੰਦਰ ਦੀ ਖੇਡ ਆ। ਹੁਣ 10-12 ਸਾਲਾਂ ਤੋਂ ਤੁਰੇ ਹੌਲੀ ਹੌਲੀ, ਬੜਾ ਮਹਾਰਾਜ ਕਿਰਪਾ ਕਰ ਰਹੇ, ਪਹਿਲੋਂ ਨਾਲੋਂ ਫਰਕ ਪੈ ਰਿਹਾ।
ਜਿਹੜੀਆਂ ਚੀਜ਼ਾਂ ਅੰਦਰੋਂ ਨਿਕਲ ਜਾਣ ਤੇ ਚੰਗਾ ਹੀ ਆ, ਜਦੋਂ ਫਲੈਟ ਉੱਡਣੀ ਹੋਵੇ ਸਮਾਨ ਘਟਾ ਦਿੰਦੇ ਹੋ, ਉਹ 2 ਕਿਲੋ ਵੀ ਵੱਧ ਹੋਵੇ ਤੇ ਕਹਿੰਦੇ ਬਾਹਰ ਕੱਢ ਦਿਓ। ਉਹ ਕਹਿੰਦੇ ਕਾਹਤੋਂ? ਕਹਿੰਦੇ ਉੱਡਣਾ ਵਾ। ਇਹ ਵਾਕਿਆ ਜਿਨ੍ਹਾਂ ਨੇ ਉੱਚੀਆਂ ਉਡਾਰੀਆਂ ਲਾਉਣੀਆਂ ਉਹਨਾਂ ਨੂੰ ਭਾਰ ਘਟਾਉਣੇ ਪੈਣੇ ਆ। ਵਾਧੂ ਦਾ ਭਾਰ ਜਿਹੜਾ ਆਪਾਂ ਚੱਕੀ ਫਿਰਦੇ ਆ ਉਹ ਛੱਡ ਗਏ ਹੌਲੀ ਹੌਲੀ, ਇਹਨੂੰ ਪਾਸੇ ਕਰੋ, ਐ ਹੌਲੇ ਭਾਰ ਹੋ ਕੇ ਤੇ ਫਿਰ ਉਡਾਰੀ ਲੱਗਣੀ ਪ੍ਰੀਤਮ ਦੇ ਦੇਸ਼ ਦੀ। ਮਹਾਰਾਜ ਕਹਿੰਦੇ ਰਾਏ ਬੁਲਾਰ ਰੋਣਾ ਨਹੀਂ, ਕੋਈ ਨਹੀਂ, ਤੇਰੇ ਕੋਲ ਅਸੀਂ ਸੁਲਤਾਨਪੁਰ ਚੱਲੇ ਆ। ਕਹਿੰਦਾ ਬਾਬਾ ਕਿਸੇ ਚੀਜ਼ ਦੀ ਕਮੀ ਆ? ਪੈਲੀ ਦੇਤੀ, ਮਾਇਆ ਜੋ ਚਾਹੀਦਾ ਬਾਬਾ ਲੈ ਲਾ, ਆਪਾਂ ਅੱਧਾ ਅੱਧਾ ਖਾ ਲਾਂਗੇ, ਪਰ ਮੈਨੂੰ ਛੱਡ ਕੇ ਨਾ ਜਾ। ਕਿਤੇ ਸਿੱਖਾਂ ਨੇ ਆਹ ਪਿਆਰ ਸੰਭਾਲਿਆ ਹੁੰਦਾ ਤੇ ਅੱਜ ਉੱਜੜਦੇ ਨਾ, ਆਖੋ ਸਤਨਾਮ। ਇੱਕ ਦੂਜੇ ਨੂੰ ਡੇਗਣ ਦਾ ਯਤਨ ਕਰਨ ਦੀ ਬਜਾਏ ਗਲ ਨਾਲ ਲਾਉਂਦੇ। ਮਹਾਰਾਜ ਕਹਿੰਦੇ ਬਾਪੂ ਤੇਰੇ ਨਾਲ ਬਚਨ ਰਿਹਾ, ਤੂੰ ਇੰਨਾ ਪਿਆਰ ਕੀਤਾ ਨਾ, ਮੰਗ ਕੁਝ। ਕਹਿੰਦੇ ਬਾਬਾ ਮੰਗਣਾ ਕੀ, ਤੇਰਾ ਦਿੱਤਾ ਬੜਾ ਕੁਝ ਆ, ਬਹੁਤ ਜਾਇਦਾਦਾਂ ਖੁੱਲੀਆਂ, ਆਨੰਦ ਹੈ, ਇੱਕ ਕਿਰਪਾ ਕਰਦੀਂ, ਜਿੱਦਣ ਮੇਰੀ ਮੌਤ ਆਈ ਨਾ, ਦਰਗਾਹ ਦਾ ਬੂਹਾ ਖੋਲ੍ਹ ਦੀਂ, ਆਖੋ ਸਤਨਾਮ। ਮੈਨੂੰ ਆਪਣੇ ਕੋਲ ਕੋਲ ਹੀ ਰੱਖੀਂ, ਵਿਸਾਰੀਂ ਨਾ। ਮਹਾਰਾਜ ਸਾਹਿਬ ਜੀ ਕਹਿੰਦੇ ਲੈ ਬਾਪੂ ਰਾਏ ਬੁਲਾਰ, ਤੂੰ ਸਾਡੇ ਲਈ ਦੁਨਿਆਵੀ ਜਾਇਦਾਦ ਦੇ ਵੀ ਤੇ ਪਿਆਰ ਦੇ ਵੀ ਬੂਹੇ ਖੋਲੇ, ਅਸੀਂ ਵੀ ਬਚਨ ਕਰਦੇ ਹਾਂ, ਜਦੋਂ ਮਰਜ਼ੀ ਚਾਹ ਕੇ ਆ ਜੀਂ, ਸਾਡੇ ਦਿਲ ਦੇ ਦਰਵਾਜ਼ੇ ਵੀ ਤੇ ਦਰਗਾਹ ਦੇ ਵੀ ਖੁੱਲੇ ਰੱਖਾਂਗੇ, ਆਖੋ ਸਤਨਾਮ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਵੈਸਣ ਪਾਈਐ। ਬਹੁਤ ਬਹੁਤ ਧੰਨਵਾਦ ਗੁਰੂ ਪਿਆਰੀ ਸਾਧ ਸੰਗਤ ਦਾ, ਆਪ ਜੀਆਂ ਨੇ ਬੜਾ ਪ੍ਰੇਮ ਦਿੱਤਾ। ਵਿਦਵਾਨ ਜਨਾਂ ਦੇ ਸਾਹਮਣੇ ਬੈਠ ਕੇ ਅੱਜ ਆਪ ਜੀ ਦੇ ਜੋੜੇ ਝਾੜੇ। ਬੇਅੰਤ ਭੁੱਲਾਂ ਮਾਫ ਕਰ ਦਿਓ, ਜਿਹੜੀਆਂ ਭੁੱਲਾਂ ਉਹ ਮੇਰੀ ਝੋਲੀ ਪਾ ਦਿਓ। ਜੇ ਕੋਈ ਬਚਨ ਵਧੀਆ ਲੱਗਾ ਉਹਨੂੰ ਆਪਣੇ ਹਿਰਦੇ 'ਚ ਵਸਾ ਲਿਓ। ਸਾਰੀ ਸੰਗਤ ਸੀਸਾਂ ਬਖਸ਼ੋ, ਜੋੜੋ ਹੱਥ ਤੇ ਪਰਿਵਾਰ ਦੀ ਚੜ੍ਹਦੀ ਕਲਾ, ਭਾਈ ਸਾਹਿਬ ਦੇ ਪਰਿਵਾਰ ਦੀ ਮਹਾਰਾਜ ਕਿਰਪਾ ਕਰਨ। ਸਤਿਗੁਰੂ ਆਪ ਆਏ ਆ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਇਹ ਬਹੁਤ ਵੱਡਾ ਉਪਰਾਲਾ ਹੈ ਗੁਰੂ ਦਾਤੇ ਨੇ ਬਖਸ਼ਿਆ, ਜੋ ਆਪਾਂ ਸਾਰਿਆਂ ਨੇ ਸਤਸੰਗ ਕੀਤਾ।